ਕਦੇ ਮੰਦਰ ਤੇ ਬਹਿੰਦੇ ਨੇ, ਕਦੇ ਮਸਜਿਦ ਤੇ ਬਹਿੰਦੇ ਨੇ। ਕਦੇ ਮੰਦਰ ਤੇ ਬਹਿੰਦੇ ਨੇ, ਕਦੇ ਮਸਜਿਦ ਤੇ ਬਹਿੰਦੇ ਨੇ, ਪਰਿੰਦੇ ਫਿਰਕਿਆਂ ਦੀ ਕੈਦ ਤੋਂ ਆਜ਼ਾਦ ਰਹਿੰਦੇ ਨੇ। ਬੜਾ ਹੀ ਦੁੱਖ ਸਹਿੰਦੇ ਨੇ, ਬੜਾ ਹੀ ਦਰਦ ਸਹਿੰਦੇ ਨੇ। ਬੜਾ ਹੀ ਦੁੱਖ ਸਹਿੰਦੇ ਨੇ, ਬੜਾ ਹੀ ਦਰਦ ਸਹਿੰਦੇ ਨੇ, ਜੋ ਬੱਚਿਆਂ ਤੋਂ ਬਿਨਾਂ ਸੁੰਨਿਆਂ ਘਰਾਂ ਵਿੱਚ ਲੋਕ ਰਹਿੰਦੇ ਨੇ। ਇੱਕ ਹੋਰ ਮਤਲਾ ਦੇਖਣਾ ਕਿ ਇਹ ਗੱਲ ਹੁਣ ਮੈਂ ਨਹੀਂ ਕਹਿੰਦਾ, ਸਿਆਣੇ ਲੋਕ ਕਹਿੰਦੇ ਨੇ। ਇਹ ਗੱਲ ਹੁਣ ਮੈਂ ਨਹੀਂ ਕਹਿੰਦਾ, ਸਿਆਣੇ ਲੋਕ ਕਹਿੰਦੇ ਨੇ। ਜਿਨ੍ਹਾਂ ਦੀ ਨੀਂਹ ਹੈ ਕੱਚੀ, ਉਹ ਘਰ ਢਹਿੰਦੇ ਹੀ ਢਹਿੰਦੇ ਨੇ। ਜਿਨ੍ਹਾਂ ਦੀ ਨੀਂਹ ਹੈ ਕੱਚੀ, ਉਹ ਘਰ ਢਹਿੰਦੇ ਹੀ ਢਹਿੰਦੇ ਨੇ। ਦਿਲਾ ਕਰ ਨਾ ਗਿਲਾ ਐਵੇਂ, ਚਲਨ ਹੈ ਇਹ ਜ਼ਮਾਨੇ ਦਾ। ਦਿਲਾ ਨਾ ਕਰ ਗਿਲਾ ਐਵੇਂ, ਦਿਲਾ ਕਰ ਨਾ ਗਿਲਾ ਐਵੇਂ, ਚਲਨ ਇਹ ਹੈ ਜ਼ਮਾਨੇ ਦਾ। ਕਦੇ ਜੋ ਕੋਲ ਬਹਿੰਦੇ ਸੀ, ਉਹੀ ਹੁਣ ਦੂਰ ਰਹਿੰਦੇ ਨੇ। ਉਹ ਯਾਦਾਂ ਦੇ ਪਰਿੰਦੇ ਜੋ ਭਟਕ ਜਾਂਦੇ ਨੇ ਰਾਹਾਂ ਵਿੱਚ, ਉਹ ਯਾਦਾਂ ਦੇ ਪਰਿੰਦੇ ਜੋ ਭਟਕ ਜਾਂਦੇ ਨੇ ਰਾਹਾਂ ਵਿੱਚ, ਬੜਾ ਹੀ ਦੁੱਖ ਸਹਿੰਦੇ ਨੇ, ਬੜਾ ਹੀ ਦਰਦ ਸਹਿੰਦੇ ਨੇ। ਔਰ ਮਕਤਾ ਹੈ ਗ਼ਜ਼ਲ ਦਾ। ਤੁਹਾਨੂੰ ਛੇਤੀ ਛੇਤੀ ਮੁੜਨ ਦੀ ਆਦਤ ਹੈ ਇਕਵਿੰਦਰ, ਤੁਹਾਨੂੰ ਛੇਤੀ ਛੇਤੀ ਮੁੜਨ ਦੀ ਆਦਤ ਹੈ ਇਕਵਿੰਦਰ, ਅਜੇ ਜਾਓ ਨਾ ਮਹਿਫਿਲ ਚੋਂ, ਮੇਰੇ ਅਰਮਾਨ ਰਹਿੰਦੇ ਨੇ। ਕਦੇ ਮੰਦਰ ਤੇ ਬਹਿੰਦੇ ਨੇ, ਕਦੇ ਮਸਜਿਦ ਤੇ ਬਹਿੰਦੇ ਨੇ, ਪਰਿੰਦੇ ਫਿਰਕਿਆਂ ਦੀ ਕੈਦ ਤੋਂ ਆਜ਼ਾਦ ਰਹਿੰਦੇ ਨੇ।